ਅਬ ਤੋ ਜਾਏ ਚੜੇ ਸਿੰਘਾਸਨ, ਮਿਲਹਿ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਕਹਿੰਦੇ ਰੱਬ ਤੇ kabir ਇੱਕ ਹੀ ਹੋ ਗਿਆ ਤੇ ਪਛਾਣਨਾ ਨਾ ਕਿੱਦਾਂ ਹੈ, ਬੋਲੋ। ਨਹੀਂ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਬੜੀ ਅਚਰਜਤਾ ਹੈ ਜੇ ਪ੍ਰਸਾਦ ਪਰਮਗਤ ਪਾਵੇ, ਐਸਾ ਜੀਵਨ ਬਣ ਜਾਣਾ। ਜਿਸ ਤਰ੍ਹਾਂ ਦੇ ਨਾਲ ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸ਼ਾ ਰੇ, ਪ੍ਰਣਬੇ ਨਾਮਾ ਭਏ ਨਿਹਕਾਮਾ, ਕੋ ਠਾਕਰ ਕੋ ਦਾਸਾ ਰੇ। ਠਾਕਰ ਕੌਣ ਹੈ ਤੇ ਦਾਸ ਕੌਣ ਹੈ, ਖੇਡ ਖਤਮ ਹੋ ਗਿਆ ਹੈ। ਜਿਸ ਤਰ੍ਹਾਂ kabir ਜੀ ਨੇ ਵੀ ਆਖਿਆ ਹੈ, ਸੁਣ ਸਖੀ ਜੀ ਮੈਂ ਪੀਓ ਵਸੇ, ਪੀ ਮੈਂ ਵਸੇ ਕੇ ਜੀਓ, ਜੀਓ ਪੀਓ ਬੂਝੋ ਨਹੀਂ, ਘਟ ਮੈਂ ਜੀਓ ਕੇ ਪੀਓ। ਕਹਿੰਦੇ ਪਤਾ ਨਹੀਂ ਲੱਗਦਾ ਕਿ ਮੇਰੀ ਆਤਮਾ ਪ੍ਰਮਾਤਮਾ 'ਚ ਵਸ ਰਹੀ ਹੈ ਜਾਂ ਪ੍ਰਮਾਤਮਾ ਮੇਰੀ ਆਤਮਾ 'ਚ ਵਸ ਰਿਹਾ ਹੈ। ਸਰਬਰ ਮੈਂ ਹੰਸ, ਹੰਸ ਮੈਂ ਸਾਗਰ, ਅਕਥ ਕਥਾ ਗੁਰਬਚਨੀ ਆਦਰ। ਹੰਸ ਦੇ ਵਿੱਚ ਉਹ ਵਸਤੂ ਹੈ, ਗੁਰਮੁਖ ਦੇ ਵਿੱਚ guru ਹੈ, ਸਾਗਰ ਹੈ, ਤੇ ਸਾਗਰ ਦੇ ਵਿੱਚ ਕੌਣ ਹੈ? ਗੁਰਮੁਖ ਦਾ ਮਨ, ਹੰਸ ਭੌਰ ਉੱਥੇ ਬਹਿੰਦਾ ਹੈ। ਇਸ ਕਰਕੇ ਪਾਤਸ਼ਾਹ ਰਹਿਮਤ ਕਰਨ। ਹਾਂਜੀ।